ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਪ ਰੂਪ ਅਮੀਕ ਅਨੁਸਤਤ, ਉਹ ਪਰਮਾਤਮਾ ਆਪ ਉਹਦਾ ਜਿਹੜਾ ਸਰੂਪ ਹੈ ਅਮੀਕ ਡੂੰਘਾ ਹੈ। ਉਸ ਪਰਮਾਤਮਾ ਦਾ ਆਪ ਦਾ ਸਰੂਪ ਜਿਹੜਾ ਅਮੀਕ ਡੂੰਘਾ ਹੈ। ਅਨ ਉਸਤਤ, ਅਨ ਉਸਤਤ, ਉਹ ਕਿਸੇ ਦਾ ਮੁਥਾਜ ਨਹੀਂ ਆ। ਅਨ ਉਸਤਤ, ਉਸਤਤ ਤੋਂ ਰਹਿਤ ਹੈ, ਕਿਸੇ ਦਾ ਮੁਥਾਜ ਨਹੀਂ ਹੈ। ਏਕ ਪੁਰਖ ਅਵਧੂਤ, ਉਹ ਇੱਕ ਪਰਿਪੁਰਖ ਜਿਹੜਾ ਹੈ ਅਵਧੂਤ, ਉਸ ਦਾ ਸਰੂਪ ਸੁੱਧ ਹੈ, ਸੁੱਧ ਸਰੂਪ ਵਾਲਾ ਇੱਕ ਪਰਮਾਤਮਾ ਹੈ। ਗਰਭ ਗੰਜਨ ਸਰਬ ਭੰਜਨ, ਗਰਭ ਜਿਹੜਾ ਹੰਕਾਰ ਹੈ ਉਹਨੂੰ ਭੰਜ, ਹੰਕਾਰ ਨੂੰ ਕੱਟਣ ਵਾਲਾ ਹੈ। ਸਰਬ ਭੰਜਨ, ਸਾਰਿਆਂ ਨੂੰ ਭੰਜਨ ਨਾਸ ਕਰਨ ਵਾਲਾ ਹੈ। ਆਦ ਰੂਪ ਅਸੂਤ, ਸੋ ਆਦ ਮੁੱਢ ਤੋਂ ਰਹਿਤ ਹੈ ਤੇ ਉਹਦਾ ਜਿਹੜਾ ਸਰੂਪ ਹੈ ਉਹ ਅਸੂਤ ਛੋਹ ਤੋਂ ਰਹਿਤ ਹੈ। ਅੰਗਹੀਨ ਅਭੰਗ ਅਨਾਤਮ, ਉਹ ਪ੍ਰਮਾਤਮਾ ਅੰਗ ਅੰਗਾਂ ਤੋਂ ਰਹਿਤ ਹੈ, ਅੰਗ ਸਰੀਰਾਂ ਤੋਂ ਰਹਿਤ ਹੈ, ਅਭੰਗ ਨਾਸ ਹੋਣ ਤੋਂ ਰਹਿਤ ਹੈ। ਅਨਾਤਮ, ਸੋ ਆਤਮ ਸਰੂਪ ਹੈ, ਸੋ ਅਨਆਤਮ, ਸੋ ਆਤਮਾ ਤੋਂ ਰਹਿਤ ਹੈ ਤੇ ਆਤਮਕ ਸਰੂਪ ਹੈ। ਏਕ ਪੁਰਖ ਅਪਾਰ, ਉਹ ਇੱਕ ਪੁਰਖ ਜਿਹੜਾ ਪਰਮਾਤਮਾ ਹੈ ਅਪਾਰ, ਉਹਦਾ ਸਰੂਪ ਜਿਹੜਾ ਪਾਰਾਵਾਰ ਤੋਂ ਰਹਿਤ ਹੈ। ਇੱਕ ਪਰਮਾਤਮਾ ਜਿਹੜਾ ਪੁਰਖ ਹੈ, ਸੋ ਪਰਿਪੁਰਖ ਹੈ ਜਿਹੜਾ ਅਪਾਰ ਪਾਰਾਵਾਰ ਤੋਂ ਰਹਿਤ ਹੈ। ਸਰਬ ਲਾਇਕ ਸਰਬ ਘਾਇਕ, ਸੋ ਸਾਰਿਆਂ ਨੂੰ ਲਾਇਕ, ਸੋ ਉਹਨਾਂ ਦੀ ਲੈਤਾ ਕਰਨ ਵਾਲਾ ਹੈ, ਨਾਸ ਕਰਨ ਵਾਲਾ ਹੈ ਸਾਰਿਆਂ ਨੂੰ। ਸਰਬ ਘਾਇਕ, ਸੋ ਸਾਰਿਆਂ ਨੂੰ ਮਾਤ ਲੋਕ ਤੇ ਘੱਲਣ ਵਾਲਾ ਹੈ। ਸਰਬ ਕੋ ਪ੍ਰਤਪਾਰ, ਫਿਰ ਸਾਰਿਆਂ ਦੀ ਪ੍ਰਤਪਾਲ ਪਾਲਣਾ ਕਰਦਾ ਹੈ। ਸਰਬ ਗੰਤਾ ਸਰਬ ਹੰਤਾ, ਗੰਤਾ ਸਾਰਿਆਂ ਦੀ ਗਿਣਤੀ ਕਰਨ ਵਾਲਾ ਹੈ। ਸੋ ਗੰਤਾ ਸਰਬ ਹੰਤਾ, ਸੋ ਸਾਰਿਆਂ ਦੀ ਗਿਣਤੀ ਕਰਨ ਵਾਲਾ ਹੈ। ਸਰਬ ਹੰਤਾ, ਹੰਤਾ ਸਾਰਿਆਂ ਨੂੰ ਨਾਸ ਕਰਨ ਵਾਲਾ ਹੈ। ਸਰਬ ਤੇ ਅਨਭੇਖ, ਸੋ ਸਾਰੇ ਹੀ ਭੇਖਾਂ ਤੋਂ ਰਹਿਤ ਹੈ ਪ੍ਰਮਾਤਮਾ, ਐਸਾ ਪ੍ਰਮਾਤਮਾ ਸਾਰੇ ਭੇਖਾਂ ਤੋਂ ਰਹਿਤ ਹੈ। ਸਰਬ ਸ਼ਾਸਤਰ ਨਾ ਜਾਣਹੀ, ਸਾਰੇ ਜਿਹੜੇ ਸ਼ਾਸਤਰ ਹਨ, ਗ੍ਰੰਥ ਹਨ, ਉਸ ਨੂੰ ਜਾਣ ਨਹੀਂ ਸਕਦੇ। ਜਿਹ ਰੂਪ ਰੰਗ ਅਰ ਭੇਖ, ਇਸ ਵਾਸਤੇ ਉਹਦਾ ਰੂਪ ਕਿਹੜਾ ਹੈ, ਉਹਦਾ ਰੰਗ ਕਿਹੜਾ ਹੈ। ਜਿਹ ਰੂਪ ਰੰਗ ਅਰ ਰੇਖ, ਸੋ ਉਸ ਪਰਮਾਤਮਾ ਦਾ ਰੂਪ ਕਿਹੜਾ ਹੈ, ਰੰਗ ਕਿਹੜਾ ਹੈ, ਸੋ ਆਕਾਰ ਕਿਹੜਾ ਹੈ, ਰੇਖ ਉਹਦੀ ਰੇਖਾ ਕਿਹੜੀ ਹੈ। ਇਸ ਵਾਸਤੇ ਉਹਦੇ ਚੱਕਰ 'ਚ ਇਹਨੂੰ ਕੋਈ ਜਾਣ ਨਹੀਂ ਸਕਦੇ। ਇਹ ਸ਼ਾਸਤਰ ਜਿਹੜੇ ਹਨ, ਸਰਬ ਸ਼ਾਸਤਰ ਨਾ ਜਾਣਹੀ, ਸਾਰੇ ਸ਼ਾਸਤਰ ਜਿਹੜੇ ਹਨ ਉਹ ਜਾਣ ਨਹੀਂ ਸਕਦੇ। ਜਿਹ ਰੂਪ ਰੰਗ ਅਰ ਰੇਖ, ਉਹਦੇ ਚੱਕਰ ਬੱਕਰ ਨੂੰ, ਉਹਦੀਆਂ ਰੇਖਾਵਾਂ ਨੂੰ, ਉਹਦੀ ਕੋਈ ਰੇਖਾ ਨਹੀਂ ਹੈ, ਉਹਦਾ ਕੋਈ ਰੂਪ ਨਹੀਂ ਹੈ, ਉਹਦਾ ਕੋਈ ਰੰਗ ਨਹੀਂ ਹੈ, ਇਹ ਜਾਣ ਨਹੀਂ ਸਕਦੇ। ਪਰਮ ਵੇਦ ਪੁਰਾਣ ਜਾ ਕਹੈ, ਸੋ ਜਾ ਕਹੈ, ਜਿਸ ਪਰਮਾਤਮਾ ਨੂੰ ਪਰਮ ਵੇਦ, ਸੋ ਵੇਦ ਜਿਹੜੇ ਹਨ ਪਰਮ ਵੱਡਾ ਕਹਿੰਦੇ ਹਨ, ਪੁਰਾਣ ਜਿਹੜੇ ਹਨ ਉਹ ਵੱਡਾ ਕਹਿੰਦੇ ਹਨ। ਨੇਤ ਭਾਖਤ ਨਿਤ, ਨਿਤ ਹੀ ਨਿਤ ਹੀ ਰੋਜ਼ਾਨਾ ਹੀ ਵੇਦ ਅਤੇ ਪੁਰਾਣ ਉਸ ਪ੍ਰਮਾਤਮਾ ਨੂੰ ਪਰਮ ਵੱਡਾ ਕਹਿੰਦੇ ਹਨ। ਕੋਟ ਸਿਮਰਤ ਪੁਰਾਣ ਸ਼ਾਸਤਰ, ਸੋ ਚਾਹੇ ਕੋਈ ਕਰੋੜਾਂ ਸਿਮਰਤੀਆਂ ਦਾ ਅਧਿਐਨ ਕਰ ਲਵੇ, ਪੁਰਾਣਾਂ ਦਾ ਅਧਿਐਨ ਕਰ ਲਵੇ, ਸ਼ਾਸਤਰਾਂ ਦਾ ਅਧਿਐਨ ਕਰ ਲਵੇ, ਨਾ ਆਵਹੀ ਬਹੁ ਚਿੱਤ, ਪਰ ਫਿਰ ਵੀ ਪਰਮਾਤਮਾ ਉਹਨਾਂ ਦੀ ਸਮਝ ਤੋਂ ਪਰੇ ਹੈ, ਉਹਨਾਂ ਦੀ ਸਮਝ ਵਿੱਚ ਨਹੀਂ ਆਵੇਗਾ, ਉਹਨਾਂ ਦੀ ਸਮਝ ਤੋਂ ਪਰੇ ਹੈ ਪਰਮਾਤਮਾ, ਭਾਵੇਂ ਕੋਈ ਕਰੋੜਾਂ ਵਾਰ ਇਹਨਾਂ ਗ੍ਰੰਥਾਂ ਦਾ ਅਧਿਐਨ ਕਰ ਲਵੇ, ਐਸਾ ਪਰਮਾਤਮਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।